ਲਓ ਜੀ ਦੋਸਤੋ, K T V Punjab ਲੈ ਕੇ ਹਾਜ਼ਰ। ਅੱਜ ਅਸੀਂ ਪਹੁੰਚੇ ਹਾਂ ਜੀ ਸ਼ਹਿਰ ਲੁਧਿਆਣਾ ਅਮਰ ਸਿੰਘ ਚਮਕੀਲਾ ਦੀ ਸਮਾਧ ਤੇ। ਲਓ ਜੀ, ਤੁਹਾਨੂੰ ਉਹ ਸਮਾਧ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜਿੱਥੇ ਚਮਕੀਲਾ ਜੀ ਦਾ ਮੇਲਾ ਵੀ ਹੁੰਦਾ ਵਾ, ਜਿੱਥੇ ਸਾਰੇ ਗਵੱਈਏ ਆਣ ਕੇ ਆਪਣੀ ਪਰਫਾਰਮੈਂਸ ਕਰਦੇ ਆ, ਟਾਈਮ ਲੈਂਦੇ ਆ। ਆਹ ਦੇਖੋ ਜੀ, ਸਾਹਮਣੇ ਉਹਨਾਂ ਦੀ ਸਮਾਧ ਆ ਜੀ ਅਮਰ ਸਿੰਘ ਚਮਕੀਲਾ ਜੀ ਦੀ। ਤੇ ਆਹ ਦੇਖੋ ਜੀ, ਹਾਂਜੀ, ਇਹ ਜੀ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਤੇ ਪਹੁੰਚੇ ਆ ਆਪਣਾ K T V Punjab ਲੈ ਕੇ। ਹਾਂਜੀ, ਅੱਛਾ ਜੀ, ਜਦੋਂ ਚਮਕੀਲੇ ਨੂੰ ਮਾਰਿਆ ਗਿਆ ਉਸ ਮੌਕੇ ਤੁਹਾਡੇ ਨਾਲ ਕਿੰਨੇ ਸਾਜੀ ਮਰੇ ਆ?
ਸਾਜੀ ਸਾਡੇ ਦੋ ਸੀ।
ਕੀ ਕੀ ਨਾਂ ਸੀ ਉਹਨਾਂ ਦਾ ਜੀ?
ਤਿੰਨ, ਤੀਜੇ ਤੇ ਗੋਲੀ ਲੱਗੀ ਸੀ।
ਹੂੰ।
ਤੇ ਇੱਕ ਦੇਬੂ ਸੀਗਾ।
ਹੂੰ।
ਇੱਕ ਸਾਡਾ ਸੀਗਾ ਗਿੱਲ, ਜਿਹੜਾ ਬਾਜਾ, ਜਿਹਨਾਂ ਮੇਰਾ ਬਹੁਤ ਪਿਆਰ ਸੀ।
ਅੱਛਾ ਜੀ।
ਉਸ ਬਾਹਾਂ ਗੋਰੀਆਂ ਗਲੇ 'ਚ ਪਾਉਂਦੀ ਸੀ ਕਰ ਯਾਦ ਕੁੜੇ।
ਅੱਛਾ ਜੀ।
ਜਿਹਦਾ ਗਾਣਾ ਸੀ ਬਹੁਤ ਪਪੂਲਰ ਹੋਇਆ। ਉਹ ਆਪ ਗਾਉਂਦਾ ਸੀ ਪਹਿਲਾਂ, ਫਿਰ ਚਮਕੀਲਾ ਕਹਿੰਦਾ ਯਾਰ ਹੁਣ ਮੈਂ ਇਹ ਰਿਕਾਰਡ ਕਰਾ ਦੇਣਾ।
ਅੱਛਾ ਜੀ।
ਫਿਰ ਉਹਨੇ ਗੀਤ ਰਿਕਾਰਡ ਕਰਾਤਾ ਸੀ ਗਿੱਲ ਨੇ। ਇੱਕ ਗਿੱਲ ਮਰਿਆ, ਦੇਬੂ ਮਰਿਆ, ਤੇ ਦੋ ਜਾਣੇ ਇਹ ਮਰੇ ਨੇ, ਤੇ ਪੰਜਵੇਂ ਦੀ ਗੋਲੀ ਲੱਗੀ ਆ।
ਇਹ ਕਿੰਨਾ ਟਾਈਮ ਸੀ ਜਦੋਂ ਵਾਰਦਾਤ ਹੋਈ, ਕਿੰਨਾ ਕੁ ਵਜੇ ਦਾ ਟਾਈਮ ਸੀ ਇਹ?
ਇਹ ਹੋਣਾ ਢਾਈ ਕੁ ਵਜੇ ਦਾ।
ਢਾਈ ਕੁ ਵਜੇ ਦਾ, ਠੀਕ ਹੋ। ਤੇ ਹੋਰ ਚਮਕੀਲੇ ਦੀ ਜਿਹੜੀ ਫਿਲਮ ਬਣੀ ਆ, ਉਹਨਾਂ ਪਰਿਵਾਰ ਦੀ ਕੋਈ ਹੈਲਪ ਕੀਤੀ ਆ ਕੋਈ ਜੀ?
ਦੇਖੋ ਜੀ, ਮੈਂ ਇਹ ਪਰਿਵਾਰਾਂ ਦਾ ਜਾਂਦਾ ਨਹੀਂ ਹੈ ਕਦੇ।
ਅੱਛਾ ਜੀ।
ਕਿਉਂ ਬੰਬੇ ਗਏ ਸੀ, ਇਮਤਿਆਜ਼ ਅਲੀ ਭਾਜੀ ਵੀ ਇੱਥੇ ਆ ਕੇ ਗਏ ਆ, ਮੇਰੇ ਕੋਲ ਵੀ ਆ ਕੇ ਮਿਲੇ ਆ ਮੈਨੂੰ।
ਇਹ ਜਿਹੜੀ ਚਮਕੀਲੇ ਦੀ ਫਿਲਮ ਬਣੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕੁ ਸੱਚ ਦਿਖਾਇਆ ਤੇ ਕਿੰਨਾ ਕੁ ਇਹਦੇ ਵਿੱਚ ਤੁਹਾਨੂੰ ਲੱਗ ਰਿਹਾ ਕੋਈ ਮਿਸਟੇਕ ਨਹੀਂ?
ਦੇਖੋ ਜੀ, ਸੱਚ ਇਹ ਹੈ, ਇੱਥੇ ਤੁਸੀਂ ਅੱਜ ਕੱਲ੍ਹ ਇੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਸੀ, ਹਾਈ ਜੈਂਟਰੀ ਆਉਂਦੀ ਹੈ।
ਹੂੰ।
ਚੰਡੀਗੜ੍ਹ ਤੋਂ ਕੋਈ ਪੁਲਿਸ ਅਫਸਰ ਆ ਗਿਆ, ਕੋਈ ਡੀ ਸੀ ਦਾ ਬੰਦਾ ਆ ਗਿਆ ਖੇਮ ਕਰਨ ਤੋਂ, ਡੀ ਸੀ ਦਾ ਪੀ ਏ, ਕੋਈ ਇੱਥੇ ਗੁਰਦਾਸਪੁਰ ਤੋਂ ਫੈਮਿਲੀ ਆ ਗਈ। ਕੱਲ੍ਹ ਇੰਗਲੈਂਡ ਤੋਂ ਇੱਕ ਫੈਮਿਲੀ ਆਈ ਹੈ ਸਪੈਸ਼ਲ। ਉਹ ਕੁੜੀ ਕਹਿੰਦੀ ਕਹਿੰਦੀ ਮੈਂ ਚਮਕੀਲੇ ਦੀ ਸਮਾਧ ਦੇਖਣੀ ਆ। ਉਹ ਉਹਨਾਂ ਦਾ ਕਿਤੇ ਫੋਨ ਗੁੰਮ ਹੋ ਗਿਆ ਤੇ ਕੁਦਰਤੀ ਲੱਭ ਗਿਆ, ਫਿਰ ਉਹ ਗੱਡੀ 'ਚ ਪਿਆ ਸੀ।
ਅੱਛਾ ਜੀ।
ਤੇ ਉਹ ਸਾਰੀ ਫੈਮਿਲੀ ਆਈ ਹੈ ਉੱਥੇ। ਮੈਂ ਤਾਂ ਅਠਾਰਾਂ ਸਾਲ ਲਾ ਕੇ ਆਇਆ ਕੈਨੇਡਾ, ਮੈਨੂੰ ਤਾਂ ਪਤਾ। ਮੈਂ ਕਿਹਾ ਕਿੱਥੇ ਰਹਿੰਦੇ, ਉਹਨਾਂ ਨੂੰ ਦੱਸਤਾ ਬਰੈਂਪਟਨ ਰਹਿੰਦੇ, ਤੇ ਉਹ ਵੀ ਆਏ। ਤੇ ਮਤਲਬ ਇਹ ਆ ਵੀ ਇੰਨਾ ਸਤਿਕਾਰ ਫਿਲਮ ਨੂੰ ਮਿਲਿਆ।
ਤੇ ਤੁਸੀਂ ਬਲੀਵ ਨਹੀਂ ਕਰ ਸਕਦੇ ਵੀ ਹੋਰ ਫਿਲਮ ਨੂੰ ਇਹੋ ਜਿਹਾ ਸ- ਸਤਿਕਾਰ ਮਿਲ। ਮੈਂ ਤਾਂ ਕਲਾਕਾਰ ਵੀ ਕਹਿੰਦਾ ਵੀ ਇੱਥੇ ਕੋਈ ਕਲਾਕਾਰ ਨਹੀਂ ਆਉਂਦਾ। ਕੱਲ੍ਹ ਇੱਕ ਕਲਾਕਾਰ ਆਇਆ ਸੀ, ਚੋਟੀ ਦਾ ਕਲਾਕਾਰ ਸੀ, ਉਹ ਨਾਂ ਭੁੱਲ ਗਿਆ ਮੈਂ, ਘਰੇ ਪਰਚੀ ਲਿਖੀ ਹੋਈ ਹੈ।
ਹੂੰ।
ਉਹ ਵੀ ਆ ਗਿਆ, ਇੱਥੇ ਮੱਥਾ ਟੇਕ ਕੇ ਗਿਆ। ਤੇ ਮੈਂ ਕਲਾਕਾਰਾਂ ਨੂੰ ਵੀ ਕਹੂੰਗਾ, ਅਪੀਲ ਕਰਦਾ ਵੀ ਤੁਸੀਂ ਵੀ ਆਓ, ਜੇ ਤੁਹਾਡਾ ਸਾਥੀ ਸੀਗਾ ਯਾਰ, ਉਹਨੂੰ ਕਮ ਸੇ ਕਮ ਇੱਥੇ ਚੇਲਿਆਂ ਨੂੰ ਵੀ ਕਹੂੰਗਾ ਵੀ ਗੇੜਾ ਮਾਰਿਆ ਕਰੋ। ਤੇ ਜੇ ਮਾਨਕੂ ਹੈ, ਜੇ ਮੈਂ ਆਪਣੇ ਆਪ ਨੂੰ ਸਰੈਂਡਰ ਕਰਤਾ ਸੀ ਉਹਨੂੰ, ਮੈਂ ਬਚ ਗਿਆ, ਮੈਂ ਤਾਂ ਇੱਥੇ ਗੇੜਾ ਮਾਰਦਾ ਤੇ ਮੈਨੂੰ ਕੋਈ ਚਾਹਨਾ ਨਹੀਂ ਹੈ ਵੀ ਚਲੋ ਮੈਂ ਪਬਲਿਸਿਟੀ, ਮੈਂ ਸਿਰਫ ਚਮਕੀਲੇ ਕਰਕੇ ਕਰਦਾ।
ਠੀਕ ਹੋ, thank you Manku Sahib ji, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਇਹ ਸੀ ਸਾਡੇ ਨਾਲ ਗੱਲਬਾਤ ਕਰਦੇ ਸੀ ਜੀ ਮਾਨਕੂ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਸਮਾਂ ਚਮਕੀਲੇ ਦੇ ਨਾਲ ਕੱਟਿਆ। ਉਹਨਾਂ ਦੀ ਡੈਥ ਹੋਣ ਦੇ ਨਾਲ ਵੀ ਉਦੋਂ ਇਸ ਮੌਕੇ ਤੇ ਰਹੇ ਆ ਤੇ ਇਹਨਾਂ ਨੇ ਆਪਣੇ ਵਿਚਾਰ K T V Punjab ਨਾਲ ਸਾਂਝੇ ਕੀਤੇ ਆ ਜੀ। ਮਾਨਕੂ ਸਾਹਿਬ, ਤੁਹਾਡਾ ਬਹੁਤ ਬਹੁਤ thank you, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਮੈਂ ਤੁਹਾਡਾ ਆਪਣਾ ਲਖਵਿੰਦਰ ਕੋਟੀਆ, thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।